ਪੰਜਾਬ ਦੇ ਜੋ ਮੌਜੂਦਾ Politician ਨੇ, ਜ਼ਰੂਰਤ ਹੈ ਕਿ ਅੱਜ ਉਹਨਾਂ ਨੂੰ ਕਿਸੇ ਅਸਲ ਲੀਡਰ ਨਾਲ ਵੀ ਕੰਪੇਅਰ ਕੀਤਾ ਜਾਵੇ ਤਾਂ ਕਿ ਸਾਨੂੰ ਫਰਕ ਪਤਾ ਲੱਗੇ ਕਿ ਲੀਡਰ ਕਿਵੇਂ ਦਾ ਸੀਗੇ, ਪੰਜਾਬ ਦੇ ਲੀਡਰ ਕਿਵੇਂ ਦੇ ਸੀ ਤੇ ਅੱਜ ਕਿਵੇਂ ਦੇ ਆ। ਜੋ ਹੁਣ ਵਾਲੇ ਪੰਜਾਬ ਦੇ Politicians ਨੇ, ਮੈਂ ਲੀਡਰ ਤਾਂ ਇਹਨਾਂ ਨੂੰ ਬਿਲਕੁਲ ਨਹੀਂ ਕਹਾਂਗਾ, ਇਹ ਰਾਜਨੀਤਿਕ ਸਿਆਸੀ ਆਗੂ ਨੇ, ਚਾਹੇ ਕਿਸੇ ਵੀ ਪਾਰਟੀ ਦੇ ਹੋਣ। ਜੋ ਚੱਲ ਰਿਹਾ ਹੈ, ਜੋ ਕਲਚਰ ਚੱਲ ਰਿਹਾ ਹੈ ਕਿ ਇਹ ਪਹਿਚਾਣੇ ਕਿੱਥੋਂ ਜਾਂਦੇ ਆ ਜਾਂ ਇਹਨਾਂ ਦੀਆਂ ਜ਼ਰੂਰਤਾਂ ਕੀ ਨੇ ਕਿ 30-40 ਬੰਦੇ ਹਮੇਸ਼ਾ ਇਹਨਾਂ ਦੀ ਸਿਕਿਉਰਿਟੀ ਵਿੱਚ ਨੇ। ਇਹਨਾਂ ਦੀਆਂ ਕੋਠੀਆਂ ਦੇ ਵਿੱਚ ਆਮ ਬੰਦੇ ਦਾ ਵੜਨਾ ਬੜਾ ਔਖਾ ਹੁੰਦਾ, ਗੱਲ ਕਰਨੀ ਬੜੀ ਔਖੀ, ਆਮ ਬੰਦੇ ਦੀ ਅਪਰੋਚ ਤੋਂ ਬਾਹਰ ਹੁੰਦੇ ਆ। ਸੈਂਕੜੇ ਲੋਕ ਇਹਨਾਂ ਦੀ ਸਿਕਿਉਰਿਟੀ ਵਿੱਚ ਹੁੰਦੇ ਨੇ। ਸਿਰਫ ਇਹ ਨਹੀਂ, ਇਹਨਾਂ ਦੇ ਭੈਣ ਭਰਾ, ਬੱਚੇ, ਪੋਤਰੇ, ਚਾਹੇ ਆਪੋਜੀਸ਼ਨ 'ਚ ਹੋਣ, ਚਾਹੇ ਸਰਕਾਰਾਂ 'ਚ ਹੋਣ, ਚਾਹੇ ਸਾਬਕਾ ਹੋਣ, ਤਾਂ ਵੀ ਇਹਨਾਂ ਨੂੰ ਸਿਕਿਉਰਿਟੀਜ਼ ਮਿਲਦੀਆਂ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਦੀਆਂ ਵਾਈਫਸ ਨੂੰ, ਇਹਨਾਂ ਦੇ ਭੈਣ ਭਰਾਵਾਂ ਨੂੰ, ਉਹ ਵੀ ਨਾਲ ਪਾਇਲਟ ਗੱਡੀਆਂ ਤੇ ਸਿਕਿਉਰਿਟੀਜ਼ ਲਈ ਫਿਰਦੇ ਆ। ਈਵਨ ਦੋਸਤ, ਯਾਰ ਦੋਸਤ ਵੀ ਇਹਨਾਂ ਦੇ ਕਈ ਤਰ੍ਹਾਂ ਦੇ ਫਾਇਦੇ ਲੈਂਦੇ ਆ। ਸੋ ਬੜਾ ਵੱਡਾ ਇੱਕ ਸ਼ਾਨੋ ਸ਼ੌਕਤ ਤੇ ਬਹੁਤ ਵੱਡੇ ਇੱਕ ਸਟਰਕਚਰ ਦੇ ਵਿੱਚ ਇਹ ਰਹਿੰਦੇ ਆ, ਸ਼ੋਅ ਕਰਦੇ ਆ ਇੱਕ ਸਿੰਬੋਲਿਕ ਤੌਰ ਤੇ ਵੀ ਕਿ ਅਸੀਂ ਪੰਜਾਬ ਦੇ Politicians ਹਾਂ। ਹੁਣ ਇੱਥੇ ਇੱਕ ਮੈਂ ਗੱਲ ਕਰਨ ਲੱਗਾ, ਇੱਕ ਅਕਾਲੀ ਲੀਡਰ, ਪੰਥਕ ਲੀਡਰ ਸੀਗੇ ਪੰਜਾਬ ਦੇ, ਜਿਨ੍ਹਾਂ ਨੂੰ ਬ੍ਰੇਨ ਆਫ ਸਿੱਖਸ ਵੀ ਕਿਹਾ ਜਾਂਦਾ ਸੀ, ਗਿਆਨੀ ਕਰਤਾਰ ਸਿੰਘ, ਅਕਾਲੀ ਲੀਡਰ। ਕਈ ਵਾਰ ਉਹ ਮੰਤਰੀ ਰਹੇ, ਕਈ ਵਾਰ MLA ਰਹੇ। ਉਹਨਾਂ ਦੀ ਇੱਕ ਗੱਲ ਇੱਥੇ ਮੈਨੂੰ ਯਾਦ ਆਉਂਦੀ ਜੋ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹਾਂਗਾ ਕਿ ਕਿੰਨੀ ਸਿੰਪਲਿਸਿਟੀ ਸੀ ਔਰ ਕਿੰਨੀ ਜ਼ਿਆਦਾ ਰਿਸਪੌਂਸਿਬਿਲਟੀ ਸੀ ਔਰ ਕਿੰਨੀ ਜ਼ਿਆਦਾ ਡੈਡੀਕੇਸ਼ਨ ਸੀ ਕਿ ਜਦੋਂ ਉਹ ਇੱਕ ਇਲੈਕਸ਼ਨ ਹਾਰ ਗਏ ਤੇ ਮਿਨਿਸਟਰ ਨਹੀਂ ਰਹੇ ਤੇ ਅਥਾਰਟੀਜ਼ ਆਈਆਂ ਤੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਆਪਣੀ ਕੋਠੀ ਖਾਲੀ ਕਰ ਦੇਣ। ਅੱਜ ਕੱਲ ਦੇ ਮਿਨਿਸਟਰ ਮੰਤਰੀ ਤਾਂ ਵੈਸੇ ਹੀ ਕੋਠੀਆਂ ਖਾਲੀ ਕਰਦੇ ਨਹੀਂ, ਆਪੋਜੀਸ਼ਨ ਵਾਲੇ ਵੀ ਨਹੀਂ ਖਾਲੀ ਕਰਦੇ। ਚਲੋ ਖੈਰ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਕੋਠੀ ਖਾਲੀ ਕਰ ਦਿਓ। ਤੇ ਬੇਸਿਕਲੀ ਤੇ ਉਹਨਾਂ ਨੂੰ ਪੁੱਛਿਆ ਗਿਆ ਸੀ ਖਾਲੀ ਕਰ ਦਿਓ, ਕਿੰਨਾ ਵਕਤ ਤੁਹਾਨੂੰ ਦਿੱਤਾ ਜਾਂਦਾ। ਤਾਂ ਉਹਨਾਂ ਅਥਾਰਟੀਜ਼ ਨੂੰ ਕਿਹਾ ਕਿ ਮੈਨੂੰ ਥੋੜਾ ਜਿਹਾ ਵਕਤ ਦਿਓ, ਮੈਂ ਕੁਛ ਕਰਦਾ। ਤਾਂ ਉਹ ਅੰਦਰ ਜਾਂਦੇ ਆ ਆਪਣੀ ਕੋਠੀ ਦੇ, ਦੋ ਉਹਨਾਂ ਦੇ ਕਹਿੰਦੇ ਆ ਕਿ ਬੈਗ ਨੇ, ਛੋਟੇ ਜਿਹੇ ਦੋ ਬੈਗ ਨੇ, ਉਹਦੇ ਵਿੱਚ ਉਹਨਾਂ ਆਪਣੀ ਪੱਗ ਹੈ, ਕਛਹਿਰਾ ਤੇ ਦੋ ਕੁੜਤੇ ਪਜਾਮੇ, ਉਹ ਸੁੱਕਣੇ ਪਾਏ ਹੋਏ ਸੀ, ਉਤਾਰਦੇ ਆ, ਤਹਿ ਕਰਦੇ ਆ ਤੇ ਉਹਦੇ ਵਿੱਚ ਪਾ ਲੈਂਦੇ ਆ। ਇੱਕ ਰਿਕਸ਼ੇ ਵਾਲੇ ਨੂੰ ਆਵਾਜ਼ ਮਾਰਦੇ ਆ, ਉਸ ਰਿਕਸ਼ੇ ਤੇ ਬੈਠਦੇ ਆ, ਉਹ ਜੋੜੀ ਕੁੜਤੇ ਪਜਾਮਿਆਂ ਦੀ, ਕਛਹਿਰਾ ਤੇ ਉਹਨਾਂ ਦੀ ਜੋ ਪੱਗ ਸੀ, ਉਹ ਲੈ ਕੇ ਉਸ ਦੋ ਬੈਗਾਂ ਦੇ ਵਿੱਚ ਜਾਂ ਦੋ ਜਿਹੜੇ ਲਿਫਾਫਿਆਂ ਦੇ ਵਿੱਚ ਉਹ ਰਿਕਸ਼ੇ ਤੇ ਬੈਠਦੇ ਆ ਤੇ ਕਹਿੰਦੇ ਆ, "ਜੀ, ਆਹ ਲਓ, ਤੁਹਾਡੀ ਕੋਠੀ ਖਾਲੀ ਆ।" ਸਿਰਫ ਕੁਝ ਮਿੰਟਾਂ ਦੇ ਵਿੱਚ ਉਹ ਕੋਠੀ ਖਾਲੀ ਕਰਕੇ ਚਲੇ ਜਾਂਦੇ ਆ ਤੇ ਕਹਿੰਦੇ ਆ ਕਿ ਸਰਕਾਰ ਦਾ ਪੈਸਾ ਜਿਹੜਾ ਹੈ, ਉਹ ਸਾਰਾ ਪੈਸਾ ਲੋਕਾਂ ਦਾ, ਟੈਕਸ ਪੇਅਰ ਦਾ, ਇਹਦੇ ਤੇ 1 ਮਿੰਟ ਵੀ ਮੈਂ ਬੈਠਣ ਦਾ ਅਧਿਕਾਰ ਨਹੀਂ ਹੈ ਮੈਨੂੰ, ਕਿਉਂਕਿ ਹੁਣ ਮੈਂ ਸਰਕਾਰ ਵਿੱਚ ਨਹੀਂ। ਸੋ ਇਸ ਘਟਨਾ ਨੂੰ ਤੁਸੀਂ ਕੰਪੇਅਰ ਕਰਿਓ, ਅੱਜ ਦੇ ਜਿਹੜੇ ਜੋ Politicians ਨੇ, ਅੱਜ ਦੇ ਜੋ ਲੀਡਰਸ ਨੇ ਪੰਜਾਬ ਦੇ, ਕਹਿ ਲਓ ਕਿ ਉਹ ਕਿਵੇਂ ਦੀਆਂ ਫੈਸਿਲਿਟੀਜ਼ ਲੈਂਦੇ ਆ, ਕਿੰਨਾ ਪਬਲਿਕ ਮਨੀ ਵੇਸਟ ਕਰਦੇ ਆ, ਕਿੰਨਾ ਟੈਕਸ ਮਨੀ ਵੇਸਟ ਕਰਦੇ ਆ ਆਪਣੀਆਂ ਲਗਜ਼ਰੀਜ਼ ਵਾਸਤੇ, ਆਪਣੀ ਸ਼ਾਨੋ ਸ਼ੌਕਤ ਵਾਸਤੇ, ਇੱਕ ਪਾਵਰ ਪੋਲਿਟਿਕਸ ਵਾਸਤੇ।